22 ਜਨਵਰੀ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ ਤੇ 23 ਜਨਵਰੀ ਨੂੰ ਪੰਜਾਬ ਦਾ ਸਵੇਰ ਵੇਲੇ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਅੱਜ ਜਿਵੇਂ ਦੱਸਿਆ ਹੋਇਆ ਸੀਗਾ ਕਿ ਦੁਪਹਿਰ ਤੱਕ ਤਾਂ ਧੁੱਪ ਵਧੀਆ ਲੱਗੇਗੀ, ਹਵਾਵਾਂ ਦੇ ਵਿੱਚ ਵਾਪਸੀ ਰਹੇਗੀ, ਪਰ ਜਿਵੇਂ ਹੀ ਦੁਪਹਿਰ ਤੋਂ ਬਾਅਦ ਮੌਸਮ ਜਾਵੇਗਾ, ਮੌਸਮ ਬਦਲਣਾ ਸ਼ੁਰੂ ਹੋਵੇਗਾ, ਪੁਰੇ ਦੀਆਂ ਤੇਜ਼ ਹਵਾਵਾਂ ਦੀ ਵਾਪਸੀ ਹੋਵੇਗੀ। ਕਿੱਥੇ ਕਿੱਥੇ ਕਿੰਨੀ ਕੁ ਮਾਤਰਾ ਦੇ ਵਿੱਚ ਤੇਜ਼ ਪੁਰਾ ਚੱਲ ਰਿਹਾ ਹੈ, ਜ਼ਰੂਰ ਕਮੈਂਟ ਬਾਕਸ ਵਿੱਚ ਦੱਸਿਓ। ਜਿੰਨੀ ਤੇਜ਼ ਪੁਰੇ ਦੀਆਂ ਹਵਾਵਾਂ ਚੱਲਣਗੀਆਂ, ਉਨਾ ਹੀ ਤੇਜ਼ ਇਹ ਸਿਸਟਮ ਲੱਗਦਾ ਹੋਇਆ ਜਾਪ ਰਿਹਾ ਹੈ। ਅੱਜ ਦੁਪਹਿਰ ਤੋਂ ਬਾਅਦ ਸ਼ਾਮ ਵੇਲੇ ਇਹ ਸਿਸਟਮ ਰਾਜਸਥਾਨ ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਦੇ ਨਾਲ ਗੜੇਮਾਰੀ ਵੱਡੇ ਪੱਧਰ 'ਤੇ ਦੇਖਣ ਨੂੰ ਮਿਲੇਗੀ। ਲਹਿੰਦੇ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਮੀਂਹ ਅਤੇ ਗੜੇਮਾਰੀ ਪਾਕਿਸਤਾਨ ਦੇ ਖੇਤਰਾਂ ਦੇ ਵਿੱਚ ਵੱਡੇ ਪੱਧਰ 'ਤੇ ਹੋ ਰਹੀ ਹੈ। ਸ਼ਾਮ ਵੇਲੇ ਇਹ ਸਿਸਟਮ ਰਾਜਸਥਾਨ ਦੇ ਕਈ ਹਿੱਸਿਆਂ ਨੂੰ ਪ੍ਰਭਾਵਿਤ ਕਰੇਗਾ ਅਤੇ ਰਾਤ ਦੇ 8-9 ਵਜੇ ਤੋਂ ਬਾਅਦ ਇਹ ਸਿਸਟਮ ਪੰਜਾਬ ਵਿੱਚ ਦਾਖਲ ਹੁੰਦਾ ਹੋਇਆ ਦਿਖਾਈ ਦੇਵੇਗਾ, ਜਿਹਦੇ ਵਿੱਚ ਫਿਰੋਜ਼ਪੁਰ, ਫਰੀਦਕੋਟ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ, ਫਾਜ਼ਿਲਕਾ, ਮੁਕਤਸਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਸਭ ਤੋਂ ਪਹਿਲਾਂ ਸ਼ੁਰੂ ਹੋਵੇਗਾ। ਹੌਲੀ ਹੌਲੀ ਇਹ ਅੱਧੀ ਰਾਤ ਤੱਕ ਪੰਜਾਬ ਦੇ ਬਹੁਤੇ ਹਿੱਸਿਆਂ ਨੂੰ ਕਵਰ ਕਰਦਾ ਹੋਇਆ ਦਿਖਾਈ ਦੇਵੇਗਾ ਅਤੇ ਵੱਡੇ ਪੱਧਰ 'ਤੇ ਮੀਂਹ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਖਾਸ ਕਰਕੇ ਮਾਝਾ, ਦੁਆਬਾ, ਇਹਨਾਂ ਖੇਤਰਾਂ ਦੇ ਵਿੱਚ ਆਮ ਨਾਲੋਂ ਵੱਧ ਮੀਂਹ, ਬਾਕੀ ਮਾਲਵੇ ਦੇ ਬਹੁਤੇ ਹਿੱਸਿਆਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਤੇ ਕਿਤੇ ਕਿਤੇ ਗੜੇਮਾਰੀ ਵੱਡੇ ਪੱਧਰ 'ਤੇ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ। ਹਵਾਵਾਂ ਦੀ ਰਵਾਨਗੀ ਰਹੇਗੀ, ਤੇਜ਼ ਮੀਂਹ, ਹਨੇਰੀ ਅਤੇ ਝੱਖੜ ਵਰਗਾ ਮਾਹੌਲ ਬਣ ਸਕਦਾ ਹੈ। ਸਵੇਰ ਵੇਲੇ ਤੱਕ ਇਹ ਤਕਰੀਬਨ ਪੰਜਾਬ ਦੇ ਬਹੁਤੇ ਹਿੱਸਿਆਂ ਨੂੰ ਸਿਸਟਮ ਕਵਰ ਕਰੇਗਾ ਅਤੇ ਸ਼ਾਮ ਹੁੰਦਾ ਹੁੰਦਾ ਇਹ ਪੰਜਾਬ ਤੋਂ ਪਾਰ ਲੰਘਦਾ ਹੋਇਆ ਦਿਖਾਈ ਦੇਵੇਗਾ। ਉਸ ਤੋਂ ਬਾਅਦ ਤਕਰੀਬਨ ਪਹਾੜੀ ਖੇਤਰਾਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਦਾ ਦੌਰ ਦੇਖਣ ਨੂੰ ਮਿਲੇਗਾ।